ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਿੱਖ ਇਤਿਹਾਸ 'ਚ ਐਸੇ ਕਈ ਸਿੱਖ ਹੋਏ ਨੇ ਜਿਨ੍ਹਾਂ ਨੇ ਸਿੱਖੀ ਦੀ ਰੱਖਿਆ ਲਈ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਐਸੇ ਹੀ ਇੱਕ ਸਿੱਖ ਸੀ Baba Moti Ram Mehra Ji. ਮਾਤਾ ਗੁਜਰ ਕੌਰ ਨੂੰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਸਿਰਫ 3 ਗੜਵੀ ਦੁੱਧ ਪਿਲਾਉਣ ਲਈ ਜਿਨ੍ਹਾਂ ਦਾ ਪੂਰਾ ਪਰਿਵਾਰ ਕੋਹਲੂ 'ਚ ਪੀਸ ਦਿੱਤਾ ਗਿਆ। Baba Moti Ram Mehra Ji ਦਾ ਜਨਮ 9 ਫਰਵਰੀ 1677 ਨੂੰ ਪਿਤਾ ਹਰਰਾਮ ਜੀ ਔਰ ਮਾਤਾ ਲਾਧੋ ਜੀ ਦੀ ਕੋਖ ਤੋਂ ਹੋਇਆ। ਪਿਤਾ ਜੀ ਇਹਨਾਂ ਦੇ ਖਾਣਾ ਬਣਾਉਣੇ ਦਾ ਕੰਮ ਕਰਦੇ ਸੀ ਤੇ ਇਹਨਾਂ ਨੂੰ ਵੀ ਸੂਬਾ sirhind ਦੇ ਕੈਦਖਾਨੇ ਦੇ 'ਚ ਰਸੋਈਏ ਦੀ ਨੌਕਰੀ ਮਿਲੀ। ਜਦ ਮਾਤਾ ਜੀ ਨੂੰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਦੀ ਸ਼ਿਕਾਇਤ 'ਤੇ ਬੰਦੀ ਬਣਾਇਆ ਗਿਆ ਔਰ sirhind ਦੇ ਨਵਾਬ wazeer khan ਦੇ ਸਾਹਮਣੇ ਪੇਸ਼ ਕੀਤਾ ਗਿਆ। ਨਵਾਬ ਉਸ ਟਾਈਮ ਅਹੰਕਾਰ ਤੋਂ ਭਰਿਆ ਹੋਇਆ ਸੀ ਔਰ ਬੜਾ ਖੁਸ਼ ਸੀ ਕਿ ਉਹਨੇ guru gobind singh ji ਦੀ ਮਾਤਾ ਜੀ ਨੂੰ ਔਰ ਉਹਨਾਂ ਦੇ ਬੱਚਿਆਂ ਨੂੰ ਫੜ ਲਿਆ ਹੈ। ਉਹਨੇ ਮਾਤਾ ਗੁਜਰ ਕੌਰ ਨੂੰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਣੇ ਦਾ ਆਦੇਸ਼ ਦਿੱਤਾ। ਉਹਨੇ ਇਹ ਵੀ ਐਲਾਨ ਕਰਾਇਆ ਕਿ ਜੋ ਵੀ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੀ ਸਹਾਇਤਾ ਕਰੇਗਾ, ਉਹਦਾ ਪੂਰਾ ਪਰਿਵਾਰ ਕੋਹਲੂ 'ਚ ਪੀਸ ਦਿੱਤਾ ਜਾਏਗਾ। ਮੋਤੀ ਰਾਮ ਮਹਿਰਾ ਜੀ ਨੂੰ ਜਦ ਪਤਾ ਚੱਲਿਆ ਕਿ ਮਾਤਾ ਜੀ ਨੂੰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਹੈ, ਤੇ ਉਹਨਾਂ ਕੋਲ ਗਿਆ ਔਰ ਉਹਨਾਂ ਨੇ ਉਹਨਾਂ ਨੂੰ ਪ੍ਰਸਾਦਾ ਛਕਣੇ ਲਈ ਕਿਹਾ। ਮਾਤਾ ਗੁਜਰ ਕੌਰ ਜੀ ਨੂੰ ਬੜਾ ਆਸ਼ਚਰ ਹੋਇਆ ਕਿ ਮੁਗ਼ਲ ਸਾਮਰਾਜ ਜਿਹੜਾ ਇੰਨਾ ਕਰੂਰਤਾ ਨਾਲ ਭਰਿਆ ਹੋਇਆ ਹੈ, ਇਹਦੇ 'ਚ ਇੱਕ ਐਸਾ ਬੰਦਾ ਜੋ ਸਾਡੇ ਕੋਲ ਪ੍ਰਸਾਦੇ ਦਾ ਕਹਿਣ ਆਇਆ ਹੈ। ਲੇਕਿਨ ਉਹਨਾਂ ਨੇ ਮਹਿਰਾ ਜੀ ਨੂੰ ਕਿਹਾ ਕਿ ਤੁਹਾਡੀ ਸੇਵਾ ਪ੍ਰਵਾਨ ਹੈ, ਲੇਕਿਨ ਅਸੀਂ ਮੁਗਲਾਂ ਦੀ ਰਸੋਈ ਦਾ ਕੁਛ ਵੀ ਬਣਿਆ ਹੋਇਆ ਨਹੀਂ ਖਾਵਾਂਗੇ। ਇਹ ਸੁਣ ਕੇ ਬਾਬਾ ਮੋਤੀ ਰਾਮ ਜੀ ਚਿੰਤਿਤ ਹੋਏ ਔਰ ਉਦਾਸ ਹੋ ਕੇ ਘਰ ਲੌਟ ਗਏ। ਘਰ ਆ ਕੇ ਜਦ ਉਹ ਰੋਟੀ ਖਾਣ ਬੈਠੇ ਤੇ ਉਹਨਾਂ ਕੋਲੋਂ ਰੋਟੀ ਨਹੀਂ ਖਾਈ ਗਈ। ਉਹਨਾਂ ਦੀ ਮਾਤਾ ਜੀ ਨੇ ਉਹਨਾਂ ਦੀ ਉਦਾਸੀ ਦਾ ਕਾਰਨ ਪੁੱਛਿਆ ਤੇ ਉਹਨਾਂ ਨੇ ਬਤਾਇਆ ਕਿ guru gobind singh ji ਦੀ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ sirhind ਦੇ ਨਵਾਬ ਨੇ ਠੰਡੇ ਬੁਰਜ 'ਚ ਕੈਦ ਰੱਖਿਆ ਹੋਇਆ ਹੈ। ਉਹਨਾਂ ਨੇ ਮੁਗਲਾਂ ਦੀ ਰਸੋਈ ਦਾ ਕੁਛ ਵੀ ਖਾਣੇ ਤੋਂ ਇਨਕਾਰ ਕਰ ਦਿੱਤਾ ਹੈ। ਉਹ ਕਈ ਦਿਨਾਂ ਤੋਂ ਭੁੱਖੇ ਨੇ। ਜੰਗਲ 'ਚ ਕਟੀਲੀ ਝਾੜੀਆਂ ਦੇ ਕਾਰਨ ਉਹਨਾਂ ਦੇ ਵਸਤਰ ਵੀ ਜਗ੍ਹਾ ਜਗ੍ਹਾ ਤੋਂ ਫਟ ਗਏ ਨੇ।
ਉਹਨਾਂ ਦੇ ਸਰੀਰ 'ਤੇ ਕਟੀਲੀ ਝਾੜੀਆਂ ਕਾਰਨ ਕਈ ਘਾਵ ਆ ਗਏ ਨੇ। ਲੰਬੀ ਯਾਤਰਾ ਦੇ ਕਾਰਨ ਛੋਟੇ ਸਾਹਿਬਜ਼ਾਦਿਆਂ ਦੇ ਪੈਰਾਂ 'ਚ ਛਾਲੇ ਪੈ ਗਏ ਨੇ ਔਰ ਠੰਡੇ ਬੁਰਜ ਦੀ ਤੇਜ਼ ਹਵਾ ਦੇ ਕਾਰਨ ਜਿਹੜੇ ਉਹਨਾਂ ਦੇ ਘਾਵ ਨੇ, ਛਾਲੇ ਨੇ, ਉਹ ਅਕੜ ਗਏ ਨੇ। ਕਿੰਨੇ ਤਕਲੀਫ 'ਚ ਰਹੇ ਹੋਣਗੇ ਛੋਟੇ sahibzaade, ਇਹ ਅਸੀਂ ਸੋਚ ਵੀ ਨਹੀਂ ਸਕਦੇ। ਇਹ ਸਾਰੀ ਦਾਸਤਾਨ ਜਦ ਮੋਤੀ ਰਾਮ ਮਹਿਰਾ ਜੀ ਦੀ ਪਤਨੀ ਨੇ ਸੁਣੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੇਰੇ ਪਿਤਾ ਜੀ ਨੇ ਵਿਆਹ ਦੇ ਟਾਈਮ ਜਿਹੜੇ ਗਹਿਣੇ ਦਿੱਤੇ ਹੋਏ ਸੀ, ਉਹ ਤੁਸੀਂ ਲੈ ਜਾਓ, ਕਿਉਂਕਿ ਇਹ ਜਿਹੜੇ ਮੁਗ਼ਲ ਨੇ, ਜਿਹੜੇ ਸੈਨਿਕ ਨੇ, ਇਹ ਸਾਰੇ ਵਿਕਾਊ ਹੁੰਦੇ ਨੇ। ਤੁਸੀਂ ਉਹਨਾਂ ਨੂੰ ਗਹਿਣੇ ਦੇਣਾ, ਮੈਂ ਤੁਹਾਨੂੰ ਗੜਵੀ 'ਚ ਦੁੱਧ ਗਰਮ ਕਰਕੇ ਦਿੰਦੀ ਹਾਂ, ਤੁਸੀਂ ਮਾਤਾ ਜੀ ਔਰ ਸਾਹਿਬਜ਼ਾਦਿਆਂ ਨੂੰ ਪਿਲਾ ਕੇ ਆਓ। ਧੰਨ ਉਹਨਾਂ ਦੀ ਮਾਤਾ ਔਰ ਧੰਨ ਉਹਨਾਂ ਦੀ ਪਤਨੀ ਸੀ, ਜਿਨ੍ਹਾਂ ਨੇ ਉਹਨਾਂ ਨੂੰ ਸੇਵਾ ਨਿਭਾਉਣੇ ਲਈ ਉਹਨਾਂ ਦਾ ਤਨ ਮਨ ਧਨ ਤੋਂ ਸਾਥ ਦਿੱਤਾ। Baba Moti Ram Mehra Ji ਜਦ ਦੁੱਧ ਲੈ ਕੇ ਠੰਡੇ ਬੁਰਜ ਕੋਲ ਪਹੁੰਚੇ ਤੇ ਪਹਿਰੇਦਾਰ ਨੇ ਉਹਨਾਂ ਨੂੰ ਰੋਕ ਲਿੱਤਾ। ਬਾਬਾ ਜੀ ਨੇ ਉਹਨਾਂ ਨੂੰ ਗਹਿਣੇ ਦਿੱਤੇ ਔਰ ਅੱਗੇ ਵਧ ਗਏ। ਇੱਕ ਪਹਿਰੇਦਾਰ ਨੇ ਉਹਨਾਂ ਨੂੰ ਪੁੱਛਿਆ ਕਿ ਨਵਾਬ ਤੋਂ ਉਹਨਾਂ ਨੂੰ ਡਰ ਨਹੀਂ ਲੱਗਦਾ? ਨਵਾਬ ਨੇ ਐਲਾਨ ਕਰਾਇਆ ਹੈ ਕਿ ਜਿਹੜਾ ਉਹਨਾਂ ਦੀ ਸਹਾਇਤਾ ਕਰੇਗਾ, ਉਹਨੂੰ ਉਹਦੇ ਪੂਰੇ ਪਰਿਵਾਰ ਸਮੇਤ ਕੋਹਲੂ 'ਚ ਪੀਸ ਦਿੱਤਾ ਜਾਏਗਾ। ਬਾਬਾ ਜੀ ਨੇ ਬੜੀ ਨਮਰਤਾ ਨਾਲ ਉੱਤਰ ਦਿੱਤਾ, ਗੁਰੂ ਸਾਹਿਬਾਨ ਦੀ ਖੁਸ਼ੀ ਪ੍ਰਾਪਤ ਕਰਨੇ ਲਈ ਅਗਰ ਮੈਨੂੰ ਪੂਰਾ ਪਰਿਵਾਰ ਵੀ ਨਿਉਛਾਵਰ ਕਰਨਾ ਪੈ ਜਾਏ ਤੇ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਪਹਿਰੇਦਾਰਾਂ ਨੇ ਉਹਨਾਂ ਨੂੰ ਜਾਣ ਦਿੱਤਾ। ਕੜਾਕੇ ਦੀ ਠੰਡ 'ਚ ਠੰਡੇ ਬੁਰਜ 'ਚ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਜਾ ਕੇ ਉਹਨਾਂ ਨੇ ਦੁੱਧ ਪਿਲਾਇਆ। ਮਾਤਾ ਗੁਜਰ ਕੌਰ ਜੀ ਨੇ ਉਹਨਾਂ ਨੂੰ ਆਸੀਸ ਦਿੱਤੀ। Baba Moti Ram Mehra Ji ਨੇ 3 ਰਾਤਾਂ ਤੱਕ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਣੇ ਦੀ ਸੇਵਾ ਨਿਭਾਈ। ਜਦ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਸ ਟਾਈਮ Baba Moti Ram Mehra Ji ਉੱਥੇ ਹੀ ਮੌਜੂਦ ਸੀ। ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਆਪਣੀ ਅੱਖੀਂ ਦੇਖਿਆ ਸੀ। ਉਹਨਾਂ ਨੇ ਹੀ ਆ ਕੇ ਮਾਤਾ ਗੁਜਰ ਕੌਰ ਜੀ ਨੂੰ ਇਹ ਸੂਚਨਾ ਦਿੱਤੀ ਸੀ। Baba Moti Ram Mehra Ji ਨੇ ਛੋਟੇ ਸਾਹਿਬਜ਼ਾਦਿਆਂ ਦੀ ਔਰ ਮਾਤਾ ਗੁਜਰ ਕੌਰ ਦੀ ਸ਼ਹੀਦੀ ਦੇ ਬਾਅਦ ਉਹਨਾਂ ਦੇ ਸੰਸਕਾਰ ਲਈ ਚੰਦਨ ਦੀ ਲੱਕੜੀਆਂ ਦਾ ਇੰਤਜ਼ਾਮ ਵੀ ਕੀਤਾ ਸੀ। Baba Moti Ram Mehra Ji ਦੀ ਇਹ ਜਿਹੜੀ ਸੇਵਾ ਸੀ, ਇਹ ਗੁਪਤ ਹੀ ਰਹਿੰਦੀ, ਲੇਕਿਨ ਗੰਗੂ ਬ੍ਰਾਹਮਣ ਦਾ ਇੱਕ ਚਚੇਰਾ ਭਾਈ ਸੀ, ਜੋ ਮੋਤੀ ਰਾਮ ਮਹਿਰਾ ਜੀ ਦੇ ਨਾਲ wazeer khan ਦੀ ਰਸੋਈ 'ਚ ਕੰਮ ਕਰਦਾ ਸੀ। ਉਹਨੇ ਬਾਬਾ ਜੀ ਦੀ ਸ਼ਿਕਾਇਤ wazeer khan ਨੂੰ ਕਰ ਦਿੱਤੀ। ਸ਼ਿਕਾਇਤ ਦੇ ਬਾਅਦ wazeer khan ਨੇ ਬਾਬਾ ਜੀ ਨੂੰ ਪੂਰੇ ਪਰਿਵਾਰ ਸਮੇਤ ਪੇਸ਼ ਹੋਣੇ ਦਾ ਆਦੇਸ਼ ਦਿੱਤਾ। wazeer khan ਕ੍ਰੋਧ 'ਚ ਅੱਗ ਬਬੂਲਾ ਹੋ ਗਿਆ ਔਰ ਉਹਨੇ ਮੋਤੀ ਰਾਮ ਮਹਿਰਾ ਜੀ ਨੂੰ ਕਿਹਾ ਕਿ ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਵੀ ਸਿੱਖ ਹੋ, ਤੁਸੀਂ ਮਾਤਾ ਜੀ ਔਰ ਸਾਹਿਬਜ਼ਾਦਿਆਂ ਨੂੰ 3 ਦਿਨ ਤੱਕ ਦੁੱਧ ਪਿਲਾ ਕੇ ਉਹਨਾਂ ਦੀ ਸੇਵਾ ਕੀਤੀ ਹੈ। Baba Moti Ram Mehra Ji ਨੇ ਕਿਹਾ ਕਿ ਇਹ ਸੱਚ ਹੈ। ਮੈਂ guru gobind singh ji ਦਾ ਇੱਕ ਸ਼ਰਧਾਲੂ ਹਾਂ। ਮੇਰੇ ਪਿਤਾ ਜੀ ਹਰਾ ਰਾਮ ਜੀ ਸ੍ਰੀ ਅਨੰਦਪੁਰ ਸਾਹਿਬ ਰਸਦ ਦਾ ਛਕੜਾ ਲੈ ਕੇ ਗਏ ਸੀ, ਪਰੰਤੂ ਘੇਰਾਬੰਦੀ ਹੋਣੇ ਦੇ ਕਾਰਨ ਉਹ ਅਨੰਦਪੁਰ ਦੇ ਅੰਦਰ ਹੀ ਰਹਿ ਗਏ। ਫਿਰ ਉਹਨਾਂ ਨੇ ਅੰਮ੍ਰਿਤ ਪਾਨ ਕੀਤਾ। ਉਹਦੇ ਬਾਅਦ ਉਹ ਹਰਾ ਸਿੰਘ ਬਣ ਗਏ। ਅਨੰਦਪੁਰ ਸਾਹਿਬ 'ਚ ਯੁੱਧ 'ਚ ਸ਼ਹੀਦ ਹੋ ਗਏ। ਇਹ ਸੁਣ ਕੇ wazeer khan ਹੋਰ ਭੜਕ ਗਿਆ। ਮੋਤੀ ਰਾਮ ਮਹਿਰਾ ਜੀ ਨੇ ਕਿਹਾ ਕਿ ਪੰਜ ਪਿਆਰਿਆਂ 'ਚ ਹਿੰਮਤ ਸਿੰਘ ਜੀ ਮੇਰੇ ਰਿਸ਼ਤੇ 'ਚ ਚਾਚਾ ਲੱਗਦੇ ਨੇ। wazeer khan ਨੇ ਇਹ ਸਭ ਸੁਣ ਕੇ ਕਿਹਾ ਕਿ ਜਾਂ ਤਾਂ ਤੁਸੀਂ ਮੁਸਲਮਾਨ ਬਣ ਜਾਓ ਜਾਂ ਫਿਰ ਤੁਹਾਡੇ ਪੂਰੇ ਪਰਿਵਾਰ ਨੂੰ ਕੋਹਲੂ 'ਚ ਪੀਸ ਦਿੱਤਾ ਜਾਏਗਾ। ਲੇਕਿਨ ਉਹਨਾਂ ਨੇ ਧਰਮ ਪਰਿਵਰਤਨ ਲਈ ਮਨਾ ਕਰ ਦਿੱਤਾ। ਮੋਤੀ ਰਾਮ ਮਹਿਰਾ ਜੀ ਦੇ ਸਭ ਤੋਂ ਪਹਿਲੇ 6 ਵਰਸ ਦੇ ਪੁੱਤਰ ਨੂੰ ਕੋਹਲੂ 'ਚ ਪੀਸਿਆ ਗਿਆ। ਉਹਦੇ ਬਾਅਦ ਉਹਨਾਂ ਦੀ 80 ਵਰਸੀय ਮਾਤਾ ਜੀ ਨੂੰ ਵੀ ਕੋਹਲੂ 'ਚ ਪੀਸ ਦਿੱਤਾ ਗਿਆ। ਇਹਦੇ ਬਾਅਦ ਉਹਨਾਂ ਦੀ ਪਤਨੀ ਨੂੰ ਕੋਹਲੂ 'ਚ ਪੀਸਿਆ ਗਿਆ ਔਰ ਸਭ ਤੋਂ ਆਖਰੀ 'ਚ Baba Moti Ram Mehra Ji ਨੂੰ ਵੀ ਕੋਹਲੂ 'ਚ ਪਾ ਕੇ ਪੀਸ ਦਿੱਤਾ ਗਿਆ। ਮੋਤੀ ਰਾਮ ਮਹਿਰਾ ਜੀ ਨੇ ਸੂਬੇ sarhind 'ਚ 22 ਸਾਲ ਨੌਕਰੀ ਕੀਤੀ। ਜਦ ਉਹ ਸ਼ਹੀਦ ਹੋਏ, ਉਹਨਾਂ ਦੀ ਉਮਰ 40 ਵਰਸ ਦੀ ਸੀ ਔਰ ਉਹ 17 ਵਰਸ ਦੀ ਉਮਰ ਤੋਂ ਹੀ ਸੂਬਾ sarhind 'ਚ ਨੌਕਰੀ ਕਰ ਰਹੇ ਸੀ। ਉਹਨਾਂ ਨੇ ਸਿਰਫ 3 ਦਿਨ ਹੀ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਸਿਰਫ ਦੁੱਧ ਪਿਲਾਣੇ ਪਿੱਛੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ 'ਚ ਪਿਸਵਾ ਦਿੱਤਾ ਗਿਆ। ਐਸੇ ਸੀ guru gobind singh ji ਦੇ ਪਿਆਰੇ ਸਿੱਖ। ਐਸੇ ਸੀ guru gobind singh ji ਦੇ ਸਿੱਖ, ਜਿਨ੍ਹਾਂ ਨੇ ਸਿੱਖੀ ਨਿਭਾਉਣ ਲਈ ਆਪਣਾ ਪੂਰਾ ਦਾ ਪੂਰਾ ਪਰਿਵਾਰ ਵਾਰ ਦਿੱਤਾ। ਅਗਰ ਤੁਹਾਨੂੰ ਸਿੱਖ ਇਤਿਹਾਸ ਦੀ ਐਸੀ ਸਾਖੀਆਂ ਹੋਰ ਸੁਣਨਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।